ਅੱਜ ਤਕਰੀਬਨ 200 ਦਿਨ ਪੂਰਾ ਹੋ ਜਾ ਰਿਹਾ ਕੱਲ੍ਹ ਨੂੰ। ਪੂਰੇ ਦੇਸ਼ ਦੇ ਸਾਡੇ ਕਿਸਾਨ, ਮਜ਼ਦੂਰ, ਦੁਕਾਨਦਾਰ ਇਸ ਧਰਨੇ ਨੂੰ ਸਮਰਥਨ ਕਰ ਰਹੇ ਆ। ਆਪਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨਾ ਜਿਹੜਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ, 13 ਫਰਵਰੀ ਤੋਂ ਚੱਲ ਰਿਹਾ ਵਾ। ਆਪਾਂ ਇਹ ਧਰਨਾ ਚਲਾਉਣਾ ਨਹੀਂ ਸੀ ਚਾਹੁੰਦੇ, ਪਰ ਸਰਕਾਰਾਂ ਨੇ ਸਾਨੂੰ ਮਜਬੂਰ ਕਰਕੇ ਦੁਬਾਰਾ ਦਿੱਲੀ ਨੂੰ ਰਵਾਨਾ ਕੀਤਾ, ਕਿਉਂਕਿ ਜਿਹੜੇ ਉਸ ਟਾਈਮ ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਸਾਡੇ ਨਾਲ, ਉਹ ਸਰਕਾਰ ਵਾਅਦਿਆਂ ਤੋਂ ਪਿੱਛੇ ਹਟ ਗਈ। ਉਹ ਨਾ ਕਮੇਟੀਆਂ ਬਣਾਈਆਂ, ਨਾ ਕਿਸਾਨਾਂ ਨੂੰ ਇਹਨੇ ਪੁੱਛਿਆ। ਅਖੀਰ ਪੰਜਾਬ ਦੇ ਕਿਸਾਨ ਮਜ਼ਦੂਰ ਨੇ ਮਤਾ ਪਾ ਕੇ ਦੁਬਾਰਾ ਟਾਈਮ ਦੇ ਕੇ ਸਰਕਾਰ ਨੂੰ ਦਿੱਲੀ ਨੂੰ ਰਵਾਨਾ ਹੋਏ। ਪਰ ਜਦੋਂ ਅਸੀਂ ਪੰਜਾਬ ਔਰ ਹਰਿਆਣੇ ਦੇ ਬਾਰਡਰ ਤੇ ਆਏ, ਅੱਜ ਸਾਡੇ ਦੇਸ਼ ਦੀ ਸਰਕਾਰ ਟਾਹਰਾਂ ਮਾਰ ਰਹੀ ਆ, ਕਿਸਾਨ ਸੜਕਾਂ ਦੇ ਉੱਤੇ ਬੈਠੇ, ਮਜ਼ਦੂਰ ਸੜਕਾਂ ਤੇ ਬੈਠੇ ਆ। ਮੈਂ ਦੱਸਣਾ ਚਾਹੁੰਦਾ, ਸਾਡੇ ਅਗਲੇ ਬੰਨੇ ਇੱਥੋਂ ਦੀ ਨਿਕੰਮੀ ਦੇਸ਼ ਦੀ ਸਰਕਾਰ ਨੇ ਅੱਜ ਤੱਕ ਦੁਨੀਆ ਤੇ ਰਿਕਾਰਡ ਪੈਦਾ ਕਰਤਾ ਵਾ, ਸੜਕਾਂ ਤੇ ਕੰਧਾਂ ਕਰਕੇ ਕਿੱਲ ਠੋਕਤੇ ਆ। ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ, ਜਦੋਂ ਅਸੀਂ ਦਿੱਲੀ ਨੂੰ ਗਏ ਸੀ, ਉਦੋਂ ਵੀ ਬੜੇ ਹੱਥਕੰਡੇ ਵਰਤੇ ਤੂੰ, ਸਾਡੇ ਵਾਸਤੇ ਟੋਏ ਪੁੱਟੇ ਗਏ, ਸਾਡੇ ਵਾਸਤੇ ਸੜਕਾਂ ਤੇ ਪਾਣੀ ਦੀਆਂ ਵਾਛੜਾਂ ਪਾਈਆਂ ਗਈਆਂ, ਗੋਲੀਆਂ ਚਲਾਈਆਂ ਗਈਆਂ, ਪਰ ਅਸੀਂ ਧੜਾ ਧੜ ਮਾਰਦੇ ਛਾਲਾਂ ਹਰਿਆਣੇ ਤੇ ਦਿੱਲੀ ਦੇ ਬਾਰਡਰ ਤੇ ਪਹੁੰਚੇ ਸੀ। ਜਾਣ ਨੂੰ ਅਸੀਂ ਇਹ ਵੀ ਜਾ ਸਕਦੇ ਸੀ, ਪਰ ਇਹ ਦੇਸ਼ ਦਾ ਜਿਹੜਾ ਪਰਦਾ ਸਾਫ਼ ਕਰਨ ਵਾਸਤੇ, ਲੋਕਾਂ ਨੂੰ ਨੀਤੀਆਂ ਦਿਖਾਉਣ ਵਾਸਤੇ ਅਸੀਂ ਇਹਨਾਂ ਦਾ ਦਿੱਲੀ ਜਾਣ ਤੋਂ ਰੋਕ ਰਹੀ ਆ। ਸਾਡੇ ਦੇਸ਼ ਦੀਆਂ ਸਰਕਾਰਾਂ ਦੀ ਇੰਨੀ ਨੀਤੀ ਮਾੜੀ ਹੋ ਚੁੱਕੀ, ਇਹ ਮਹੀਨੇ ਦਾ ਬਰਬਾਦ ਕਰ ਰਹੀ ਆ। ਆਹ ਜਿਹੜੀ ਜ਼ਹਿਰ ਆ, ਆਪਣੀ ਕਰੀ ਆ। ਖਾਸ ਕਰਕੇ ਪੇਂਡੂਆਂ ਲੋਕਾਂ ਨੂੰ ਕੋਈ ਇਹਦੀ ਲੋੜ ਨਹੀਂ ਸੀ, ਨਾ ਇਹਦਾ ਇਸਤੇਮਾਲ ਕਰ ਸਕਦਾ ਕਿ ਆਪਾਂ ਇਹਨਾਂ ਆਪਦੇ ਵਪਾਰੀਆਂ ਵਾਸਤੇ ਸਾਡੇ ਸੈਂਕੜੇ ਹਜ਼ਾਰਾਂ ਦੇ ਧਰਨੇ ਮੁਜ਼ਾਹਰੇ ਲੋਕੀ ਕਰ ਰਹੇ ਆ, ਉਹ ਰੇਟ ਮੰਗ ਰਹੇ ਆ। ਜਿਹੜੇ ਬੰਨਿਓਂ ਪੈਸਾ ਚੜ੍ਹ ਜਾਂਦਾ, ਉਹਦਾ ਰੇਟ ਜ਼ਿਆਦਾ ਕਰ ਦਿੰਦੇ ਆ। ਜਿਹੜਾ ਗਰੀਬ ਕਿਸਾਨ ਆ, ਗਰੀਬ ਮਜ਼ਦੂਰ ਆ, ਉਹਨੂੰ ਇਹ ਕੋਈ ਮੁਆਵਜ਼ਾ ਦੇ ਕੇ ਖੁਸ਼ ਨਹੀਂ ਗੇ।
ਅੱਜ ਸਾਡੇ ਦੇਸ਼ ਨੂੰ ਇਹ ਖਾਸ ਕਰਕੇ ਬੀਜੇਪੀ ਸਰਕਾਰ ਜਿਹੜੀ ਆ ਹਰ ਬੰਨਿਓਂ ਉਜਾੜ ਰਹੀ ਆ। ਪਰ ਇੱਕ ਬੰਨੇ ਮੈਂ ਕਹੂੰ, ਸਾਡੇ ਵੀ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਇਹ ਥੋੜ੍ਹੇ ਜਿਹੇ ਟੁਕੜੇ ਤੇ ਖਰੀਦ ਕੇ ਸਾਡੇ ਅੱਗੇ ਬੋਲਣ ਵਾਸਤੇ ਸਾਡੇ ਹੀ ਲੋਕ, ਜਿੱਦਾਂ ਬਿੱਟੂ ਵਰਗੇ ਲੋਕ, ਪਹਿਲਾਂ ਹਰਜੀਤ ਗਰੇਵਾਲ ਵਰਗੇ ਲੋਕ, ਇੱਕ ਉਹ ਜਿਹੜੀ ਆ ਮੈਂ ਤੇ ਕਹੂੰ ਔਰਤ ਨਹੀਂ ਗੀ, ਉਹ ਦਿੱਲੀ ਹਿਮਾਚਲ ਦੇ ਵਿੱਚ ਲੰਗੂਰ ਜਿਹੜੇ ਆ ਉਸ ਜਾਤੀ ਚੋਂ ਔਰਤ ਆ ਜਿਹੜੀ ਸਾਡੇ ਦੇਸ਼ ਨੂੰ ਭੜਕਾ ਰਹੀ, ਸਾਡਾ ਭਾਈਚਾਰਾ ਖਰਾਬ ਕਰ ਰਹੀ ਆ। ਉਹ ਉਸ ਲਾਈਨ ਦੇ ਵਿੱਚੋਂ ਔਰਤ ਆ, ਉਹਨੇ ਬਹੁਤ ਕੁਝ ਦੇਸ਼ ਦੇ ਲੋਕਾਂ ਨੂੰ ਮਾੜਾ ਬੋਲਿਆ। ਅੱਜ ਵੀ ਉਹ ਇੱਕ ਅੱਗ ਬਾਲ ਰਹੀ ਦੇਸ਼ ਦੇ ਅੰਦਰ। ਇਸੇ ਤਰ੍ਹਾਂ ਬੀਜੇਪੀ ਸਰਕਾਰ ਜਿਹੜੀ ਆ ਇਹਨਾਂ ਲੋਕਾਂ ਨੂੰ ਅੱਗੇ ਲਿਆਣ ਕੇ ਸਾਡੇ ਨਾਲ ਤਮਾਸ਼ਾ ਵੇਖ ਰਹੀ ਆ, ਸਾਡੇ ਨਾਲ ਹੀ ਸਾਡੇ ਲੋਕਾਂ ਨੂੰ ਲੜਾ ਰਹੀ ਆ। ਅੱਜ ਕਿਤੇ ਟੀਵੀ ਤੇ ਬਹਿਸ ਵੇਖੋ ਜੇ, ਥੋੜ੍ਹੀ ਜਿਹੀ ਕੁਰਸੀ ਪਿੱਛੇ ਸਾਡੇ ਲੋਕ ਸਾਡੇ ਨਾਲ ਹੀ ਬਹਿਸਾਂ ਕਰਨ ਨੂੰ ਤਿਆਰ ਆ, ਭਾਵੇਂ ਉਹ ਕਿਸਾਨ ਦੇ ਪੁੱਤ ਹੀ ਨੇ, ਪਰ ਕੁਰਸੀ ਦਾ ਕਰਕੇ ਉਹ ਸਾਡੇ ਕਹਿੰਦੇ ਆ ਕਿਸਾਨ ਨੂੰ ਅਸੀਂ ਕਾਨੂੰਨ ਪਾਸ ਕੀਤੇ ਆ, ਕਿਸਾਨ ਨੂੰ ਅਸੀਂ ਸਭ ਕੁਝ ਦੇ ਰਹੇ ਆ, ਪਰ ਗਰਾਊਂਡ ਤੇ ਜਦੋਂ ਅਸੀਂ ਆਉਂਦੇ ਆ ਉਦੋਂ ਵੇਖੋ ਆਣ ਕੇ ਸਾਡੇ ਕਿਸਾਨ ਦੀ ਕੀ ਹਾਲਤ ਆ। ਹੁਣ ਸਾਡਾ ਝੋਨਾ ਆਉਣਾ ਕਿੱਡੀ ਮੁਸ਼ਕਲ ਨਾਲ ਪਾਲਿਆ ਵਾ, ਉਹ ਵੇਖੋ ਤੁਹਾਡਾ ਕਿਹੜੇ ਭਾਅ ਵਿਕਦਾ। ਕਿਸਾਨ ਕੋਈ ਨਵੀਂ ਮੰਗ ਨਹੀਂ ਮੰਗ ਰਿਹਾ, ਪੁਰਾਣੀ ਮੰਗ ਆ ਜਿਉਂਦਾ ਦੇਸ਼ ਤੋਂ ਆਜ਼ਾਦ ਹੋਇਆ ਵੀ ਜਿਹੜਾ ਵਪਾਰੀ ਆ ਉਹ ਸਰਕਾਰੀ ਰੇਟ ਤੋਂ ਵੱਧ ਖਰੀਦਦਾ ਰਿਹਾ। ਅਸੀਂ ਇਹ ਤੋਂ ਇਹਨਾਂ ਸਰਕਾਰਾਂ ਨੇ ਆਣ ਕੇ ਵਪਾਰੀ ਨੂੰ ਸਾਡੀ ਕਿਸਾਨ ਦੀ ਲੁੱਟ ਕਰਾਈ, ਉਹ ਸਰਕਾਰੀ ਰੇਟ ਤੋਂ ਥੱਲੇ ਖਰੀਦਣ ਲੱਗਾ। ਸਾਡੀ ਮੰਗ ਆ ਵੀ ਸਰਕਾਰੀ ਰੇਟ ਤੋਂ ਵਪਾਰੀ ਉੱਤੇ ਖਰੀਦੇ, ਸਾਨੂੰ ਗਰੰਟੀ ਦਿੱਤੀ ਜਾਵੇ। ਜੇ ਕੋਈ ਵਪਾਰੀ ਸਾਡੇ ਕਿਸਾਨ ਨਾਲ ਹੇਰਾਫੇਰੀ ਕਰਦਾ, ਉਹ ਤੇ ਪਰਚਾ ਹੋਵੇ, ਉਹਨੂੰ ਸਜ਼ਾ ਹੋਵੇ, ਕਿਸਾਨ ਨੂੰ ਪੂਰਾ ਮੁੱਲ ਖੇਤੀ ਦਾ ਦਿੱਤਾ ਜਾਵੇ। ਇਸ ਕਰਕੇ ਅਸੀਂ ਸੜਕਾਂ ਤੇ ਬੈਠੇ ਆ। ਸੈਕਟਰੀ ਸਾਹਿਬ ਉੱਠ ਖਲੋਤੇ ਨੇ। ਮੈਂ ਹੁਣ ਤੁਹਾਡੇ ਤੋਂ ਖਿਮਾ ਮੰਗਦਾ ਵਾਂ, ਇਜਾਜ਼ਤ ਮੰਗਦਾ, ਮੈਂ ਇੱਥੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।